ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮਿੱਤਰੋ? ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ, ਇੱਕ ਝੋਟੀ ਲੈ ਕੇ ਆਇਆ ਤੁਹਾਡੇ ਲਈ, ਤੇ ਪਹਿਲਾਂ ਝੋਟੀ ਚੈੱਕ ਕਰੋ, ਫਿਰ ਡਿਟੇਲ ਲੈਣੇ ਆਪਾਂ। ਅਡਰ ਕੁਆਲਿਟੀ ਚੈੱਕ ਕਰੋ, ਹਜੇ ਕੱਚੀ ਹੈ ਥੋੜੇ ਦਿਨਾਂ ਦੀ। ਤੇ ਕਰਿਓ ਜੀ ਮਾੜਾ ਜਿਹਾ ਇਹਨੂੰ ਖੋਲਿਓ, ਆਪਾਂ ਇੱਕ ਵਾਰ ਦਿਖਾ ਦਈਏ ਪਸ਼ੂ, ਫਿਰ ਆਪਾਂ ਉਹ ਕਰਦੇ ਹਾਂ।
ਪਰਾਂ ਹੋ ਜਾਓ ਕੀ ਸ਼ੁਰੂ ਜੇ।
ਕੋਈ ਨਹੀਂ ਕੋਈ ਨਹੀਂ ਜੀ, ਫਿਰਨ ਦੋ ਇਹਨੂੰ ਵੀ, ਫਿਰਨ ਦੋ ਫਿਰਨ ਦੋ, ਕੋਈ ਗੱਲ ਨਹੀਂ। ਆ ਲਓ ਜੀ, ਆ ਕਰੋ ਚੈੱਕ। ਤੋਰੋ ਜੀ ਤੋਰੋ, ਘੁਮਾ ਦਿਓ, ਘੁਮਾ ਲਓ ਜੀ। ਚਲੋ ਉਧਰ ਨੂੰ ਜੀ। ਲਓ ਜੀ, ਕਰੋ ਚੈੱਕ। ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਥਣਾਂ ਦੀ ਵਿੱਥ ਬਹੁਤ ਹੈ। ਤੁਸੀਂ ਥਣਾਂ ਦਾ ਗੈਪ ਦੇਖੋਗੇ, ਘੱਟੋ ਘੱਟ ਇੱਕ ਗਿੱਠ ਤੋਂ ਵੀ ਉੱਪਰ ਦਾ। ਬੰਨ ਲਓ ਜੀ, ਬੰਨ ਦਿਓ, ਬੰਨ ਦਿਓ, ਇੱਥੇ ਬੰਨ ਦਿਓ, ਇੱਥੇ ਬੰਨ ਦਿਓ ਜੀ।
ਅੰਦਰੇ ਬੰਦੀ ਪੂਰੀ।
ਲਾਣੇਦਾਰ ਦੱਸੂ ਬਾਈ ਕਿ ਤੁਸੀਂ ਦੱਸੋਗੇ? ਆ ਜਾ ਬੰਟੀ ਵੀਰੇ, ਤੁਹਾਨੂੰ ਇੱਕ ਵਾਰ ਫਿਰ ਚੈੱਕ ਕਰਾ ਦਈਏ। ਤੁਹਾਨੂੰ ਅਡਰ ਚੈੱਕ ਕਰ ਲਓ, ਡਰਦੀ ਹੈ ਥੋੜੀ ਜੀ ਕਿਉਂਕਿ ਉੱਪਰੇ ਬੰਦੇ ਤੋਂ ਡਰਦਾ ਹੀ ਹੈ।
ਹਾਂਜੀ
ਹਾਂਜੀ, ਆ ਜਾਓ ਲਾਣੇਦਾਰ ਜੀ। ਆਪਾਂ ਖੜੇ ਆ ਜੀ ਪਿੰਡ ਦੌਣ, ਪਟਿਆਲੇ ਦੇ ਕੋਲ ਦੌਣ ਕਲਾਂ।
ਹਾਂਜੀ।
ਹਾਂਜੀ, ਦੱਸਿਓ ਡਿਟੇਲ। ਇੱਧਰ ਨੂੰ ਆ ਜਾਓ, ਨਾਲੇ ਵਿੱਚ ਝੋਟੀ ਆਈ ਜਾਊਗੀ।
ਡਿਟੇਲ ਤਾਂ ਇਹਦੀ ਵੀਰੇ ਤੀਜੇ ਸੂਏ ਹੁਣ ਸੂਣਾ, ਦੂਜੇ ਸੂਏ,
ਉਧਰ ਨੂੰ ਹੋ ਜਾਓ ਜੀ। ਹਾਂਜੀ ਬੰਟੀ, ਉਰਾਂ ਨੂੰ ਹੋ ਜਾ ਵੀਰੇ, ਇਹਨੇ ਡਰੀ ਜਾਣਾ, ਨਹੀਂ ਡਰੀ ਜਾਣਾ ਇੱਧਰ।
ਤੀਜੇ ਸੂਏ ਸੂਣਾ। ਹਾਂਜੀ ਹਾਂਜੀ। ਤੀਜੇ ਸੂਏ ਸੂਣਾ ਵੀਰੇ ਹੁਣ ਇਹਨੇ
ਅੱਛਾ, ਇੱਧਰ ਨੂੰ ਆ ਕੇ ਦੱਸੋ ਮਾੜਾ ਜਿਹਾ, ਕੋਲ ਆ ਜਾਓ। ਹਾਂਜੀ,
ਤੀਜੇ।
ਤੀਜੇ ਸੂਣਾ ਜੀ।
ਹਾਂ,
ਅੱਛਾ, ਤੇ ਕਿਹੜੇ ਬੁੱਲ ਬਲ ਦੀ ਹੈ, ਪਤਾ ਇਹਦਾ ਕੁਛ?
ਬੁੱਲ ਬਾਲਾ ਦਾ ਕੋਈ ਪਤਾ ਨਹੀਂ, ਆਈ ਵੀ ਹਰਿਆਣੇ ਚੋਂ ਹੈ।
ਅੱਛਾ, ਹਰਿਆਣੇ ਚੋਂ ਆਈ ਹੋਈ ਆ।
ਹਾਂ,
ਦੁੱਧ ਕਿੰਨਾ ਪਹਿਲੇ ਸੂਏ, ਕਿੰਨਾ ਜਾਂ ਤੁਹਾਡੇ ਕੋਲ ਆਈ?
ਆਪਣੇ ਕੋਲ ਤਾਂ ਦੂਜੇ ਸੂਏ ਆਈ ਦੀ, ਉੱਨੀ ਵੀਹ ਦੇ ਉੱਨੀ ਵੀਹ ਦੇ ਨੇੜੇ ਚੱਲਦੀ ਰਹੀ ਆਪਣੇ ਲਵੇ ਕੰਡੇ ਵਾਲਾ।
ਉੱਨੀ ਵੀਹ ਦੇ ਨੇੜੇ ਤੇੜੇ ਚ।
ਹਾਂ ਹਾਂ
ਅੱਛਾ, ਕੰਡੇ ਵਾਲਾ ਦੁੱਧ। ਥਣ ਬਹੁਤ ਕਮਾਲ ਦਾ ਲੱਗਿਆ।
ਹਾਂ, ਦੂਜੇ ਸੂਏ ਐਤਕੀ ਤੀਜੇ ਆ, ਹੁਣ ਹਿਸਾਬ ਲਾ ਲਓ ਤੁਸੀਂ।
ਅੱਛਾ ਜੀ, ਤੇ ਕਿੰਨੇ ਦਿਨਾਂ ਦੀ ਕੱਚੀ ਆ?
ਹਾਂ, ਕੱਚੀ ਦੇ ਬਾਰਾਂ ਤਰੀਕ ਨੂੰ, ਗਿਆਰਾਂ ਤਰੀਕ ਨੂੰ ਦੋ ਦਿਨ ਪੂਰੇ ਹੁੰਦੇ ਨੇ ਇਹਦੇ।
ਆ ਜਿਹੜਾ ਬਾਰ੍ਹਵੇਂ, ਸੌਰੀ ਪਹਿਲੇ ਦਾ।
ਹਾਂ ਹਾਂ ਹਾਂ, ਆਹ ਰਹਿ ਗਏ ਸੱਤ ਅੱਠ ਦਿਨ ਰਹਿ ਗਏ ਇਹਦੇ, ਸੱਤ ਅੱਠ ਕੁ ਦਿਨ ਰਹਿ ਗਏ।
ਹਾਂਜੀ ਹਾਂ, ਤੇ ਆ ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ, ਸਾਰਾ ਓਕੇ ਆ, ਕਿਸੇ ਪੱਖੋਂ ਕੋਈ ਬਾਹਲੀ ਹਾਈਟ ਨਹੀਂ ਹੈਗੀ, ਬਾਹਲੀ ਡਾਊਨ ਵੀ ਨਹੀਂ ਹੈਗੀ, ਬਹੁਤ ਵਧੀਆ ਮਤਲਬ ਸਰੀਰ ਦੀ ਉਹ ਹੈ, ਬਣਤਰ ਹੈ।
ਸੀਮਨ ਕਿਹੜੇ ਸੀਮਨ ਬਾਰੇ ਵੀ ਦੱਸੀ।
ਇਹਦੇ ਜਿਹੜਾ ਭਰਾਇਆ ਹੋਇਆ ਜੀ?
ਹਾਂ,
ਹਾਂ, ਦੱਸ ਦਿਓ।
ਪਤਾ ਕੁਛ?
ਉਹ ਦੱਸ ਦੇ ਦੂਸਰੇ ਦੀ।
ਇਹ ਉਹਦਾ ਐਚ ਐਸ ਬੀ ਦੇ ਲੱਗਿਆ ਹੋਇਆ, ਬਤਾਬ ਦਾ ਮੇਰਾ ਸ਼ਾਇਦ।
ਅੱਛਾ, ਬਤਾਬ ਦੋ ਇੱਕ ਆ ਬਤਾਬ ਦਾ ਜਾਣੀ ਹੈਗਾ ਸਟਰਾ ਤੁਹਾਡੇ ਕੋਲ?
ਬਤਾਬ ਦੇ ਹੀ ਲੱਗਿਆ ਵਾ। ਬਤਾਬ ਬੰਨ ਸਟਰਾ ਸ਼ਾਇਦ ਹੋਵੇ।
ਓਕੇ।
ਹਾਂ, ਸਾਰਾ ਕੁਝ ਓਕੇ ਆ, ਬ- ਬਹੁਤ ਠੰਡੀ ਆ ਮੱਝ।
ਤੇ ਊਂ ਠੰਡੀ ਆ ਥਣਾ ਥੁਣਾ ਦੀ ਓਕੇ ਆ, ਕੋਈ ਨੁਕਸ ਕਿਸੇ ਤਰ੍ਹਾਂ ਦਾ?
ਨਾ ਨਾ ਨਾ, ਕੋਈ ਚੱਕਰ ਨਹੀਂ, ਬਹੁਤ ਵਧੀਆ ਚਵਾਈ ਆ ਐਨ, ਬਹੁਤ ਵਧੀਆ, ਸਾਰਾ ਕੁਝ ਵਧੀਆ ਓਕੇ ਆ।
ਅੱਛਾ, ਮਤਲਬ ਕਿਸੇ ਪੱਖੋਂ ਕੋਈ ਕਮੀ ਨਹੀਂ।
ਨਾ ਐਨ ਮੈਂ ਕਿਹਾ ਕੋਈ ਚੱਕਰ ਹੀ ਨਹੀਂਗਾ।
ਤੇ ਨੰਬਰ ਬਾਈਆਂ ਦਾ ਫਿਰ
ਆਵੇ ਬਾਈ ਇਹ।
ਨੰਬਰ ਅਠੱਤਰ ਅੱਠ ਸੌ ਸਤਾਸੀ ਪੰਦਰਾਂ ਅੱਠ ਸੌ ਬਾਹਠ।
ਇਹ ਨੰਬਰ ਆ, ਦੁਬਾਰਾ ਬੋਲ ਦੇ ਇੱਕ ਵਾਰ।
ਹਾਂ, ਅਠੱਤਰ ਅੱਠ ਸੌ ਸਤਾਸੀ ਪੰਦਰਾਂ ਅੱਠ ਸੌ ਬਾਹਠ।
ਪੰਦਰਾਂ ਅੱਠ ਸੌ ਬਾਹਠ, ਠੀਕ ਹੈ ਜੀ।
ਹਾਂ ਹਾਂ,
ਤੇ ਡਿਮਾਂਡ ਮੋੜ ਵਿੱਚੇ ਦੱਸਣੀ ਹੈ ਕਿ ਫੋਨ ਤੇ ਹੀ ਦੱਸੋਗੇ?
ਫੋਨ ਤੇ ਹੀ ਕਰ ਲਾਂਗੇ ਅਸੀਂ।
ਫੋਨ ਤੇ ਹੀ ਦੱਸੋਗੇ। ਲਓ ਜੀ, ਝੋਟੀ ਚੈੱਕ ਕਰ ਲਓ, ਝੋਟੀ ਕਿਸੇ ਪੱਖੋਂ ਕੋਈ ਕਮੀ ਨਹੀਂ। ਦੁਬਾਰਾ ਫਿਰ ਤੁਹਾਨੂੰ ਦਿਖਾ ਦਿੰਦਾ, ਅਡਰ ਦੇਖ ਲਓ ਵੀ ਐਨ ਪਿੱਛੋਂ ਚੱਲਦਾ, ਠੀਕ ਹੈ। ਤੇ ਥਣਾਂ ਦੀ ਵਿੱਥ ਤਾਂ ਬਾ ਕਮਾਲ ਹੀ ਹੈ, ਤੇ ਧਾਰ ਧੂਰ ਦੀ ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ। ਘਰੇਲੂ ਝੋਟੀ ਹੈ, ਆ ਦੇਖੋ ਘਰੇ ਖੜੇ ਆ, ਬਾਕੀ ਪਸ਼ੂ ਨੇ, ਕੋਈ ਐ ਵਪਾਰ ਵਾਲਾ ਕੰਮ ਨਹੀਂ ਹੈਗਾ। ਸੋ ਧੰਨਵਾਦ ਜੀ।